ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਹਾਂ ਸਰਬਜੀਤ, ਪੇਂਡੂ ਲਾਈਫ ਧਿਮਾਨ ਚੈਨਲ ਤੇ ਮੈਂ ਸਭ ਦਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਉਮੀਦ ਕਰਦੀ ਹਾਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਹਾਂ। ਤੇ ਲੋ ਜੀ, ਇਹ ਹੈਗਾ ਜੀ ਚਾਰ ਵਜੇ ਦਾ ਟਾਈਮ ਸ਼ਾਮ ਦਾ, ਹਨਾ, ਤੇ ਬੱਚੇ ਚਲੇ ਗਏ ਨੇ ਟਿਊਸ਼ਨ ਤੇ, ਹਨਾ। ਤੇ ਅੱਜ ਮੈਂ ਮਤਲਬ ਕਿ ਸਿਲਾਈ ਦਾ ਕੰਮ ਕਰਦੀ ਹਾਂ। ਹੁਣ ਚਾਰ ਵਜੇ ਲੱਗੀ ਆ ਮੈਂ, ਮੈਨੂੰ ਚਾਰ ਵਜੇ ਟਾਈਮ ਲੱਗਿਆ ਮਸ਼ੀਨ ਤੇ ਬੈਠਣ ਨੂੰ, ਹਨਾ। ਤੇ ਅੱਜ ਜੋ ਮੈਨੇ ਮਤਲਬ ਕਿ ਮੇਰੇ ਪੁਰਾਣੇ ਸੂਟ ਸਿਲਾਈ ਕੀਤੇ ਹੋਏ ਸੀ, ਮਤਲਬ ਕਿ ਲਾਈਨਿੰਗ ਵਾਲੇ, ਉਹ ਥੋੜਾ ਮਤਲਬ ਕਿ ਤੰਗ ਹੋ ਗਏ ਨੇ, ਤੇ ਉਹ ਮੈਂ ਠੀਕ ਕਰਦੀ ਹਾਂ, ਖੋਲ੍ਹਦੀ ਹਾਂ ਉਹਨਾਂ ਨੂੰ, ਹਨਾ। ਤੇ ਮਤਲਬ ਕਿ ਬਾਟਮ ਸਲਵਾਰਾਂ ਵਗੈਰਾ ਉੱਚੀਆਂ ਹੋ ਗਈਆਂ ਨੇ, ਉਹ ਨੀਵੀਆਂ ਕਰਦੀ ਹਾਂ, ਤੇ ਬਾਕੀ ਜੋ ਆਪਣੀ ਸ਼ਰਟ ਹੈ ਉਹ ਭੀੜੀਆਂ ਹੋ ਗਈਆਂ ਨੇ ਸਾਰੀਆਂ, ਉਹ ਠੀਕ ਕਰਦੀ ਹਾਂ। ਤੇ ਕਹਿੰਦੇ ਹੁੰਦੇ ਨੇ ਘਰ ਦੀ ਟੇਲਰ ਦੀ ਇਹ ਮੌਜ ਹੁੰਦੀ ਆ, ਹਨਾ, ਕਿਉਂਕਿ ਘਰ ਦਾ ਟੇਲਰ ਜਦੋਂ ਮਰਜ਼ੀ ਕੱਪੜੇ ਸਿਲਾਈ ਕਰ ਸਕਦਾ ਹੈ, ਤੇ ਜਦੋਂ ਮਰਜ਼ੀ ਮਤਲਬ ਕਿ ਜੇ ਕਮੀਜ਼ ਉੱਚੇ ਨੀਵੇਂ ਹੋ ਜੇ ਉਹ ਵੀ ਠੀਕ ਕਰ ਸਕਦਾ, ਹਨਾ। ਘਰ ਦੇ ਟੇਲਰ ਦੀ ਇਹ ਮੌਜ। ਇਹ ਹੈਗਾ ਆਪਣਾ ਸੂਟ, ਹਨਾ, ਸਟਿਚਿੰਗ ਕੀਤਾ ਸੀ ਇਹ ਕੀਤੇ ਨੂੰ ਵੀ ਚਾਰ ਪੰਜ ਚਾਰ ਪੰਜ ਕੁ ਮਹੀਨੇ ਹੋਏ ਨੇ, ਤੇ ਇਹ ਨਾ ਸਿਲਾਈ ਬਹੁਤ ਵਧੀਆ ਹੋਇਆ ਸੀ। ਤੇ ਬਾਕੀ ਇਹ ਪਿਆ ਪਿਆ ਹੀ ਨਾ ਸੁੰਗੜ ਗਿਆ, ਹਨਾ। ਨਾਲੇ ਤਾਂ ਇਹਦੀ ਹੋ ਗਈ ਸ਼ਰਟ ਤੰਗ, ਨਾਲੇ ਜੋ ਆਪਣੀ ਸਲਵਾਰ ਸੀ ਉਹ ਉੱਚੀ ਹੋ ਗਈ। ਹੁਣ ਇਹਨੂੰ ਆਪਾਂ ਖੋਲ੍ਹਦੇ ਹਾਂ, ਹਨਾ, ਕਮੀਜ਼ ਨੂੰ। ਤੇ ਦੇਖੋ ਜੀ, ਆਪਣੀਆਂ ਇੰਨੀ ਇੰਨੀਆਂ ਬਾਹਾਂ ਤੰਗ ਹੋ ਗਈਆਂ ਸੀ। ਇਹ ਬਾਹਾਂ ਪਹਿਲਾਂ ਇੰਨੀ ਸਿਲਾਈ ਸੀ, ਹੁਣ ਇੰਨੀ ਇੰਨੀਆਂ ਖੋਲੀਆਂ ਨੇ ਇਹ। ਤੇ ਬਹੁਤ ਜ਼ਿਆਦਾ ਮਿਹਨਤ ਹੋ ਜਾਂਦੀ ਆ, ਹਨਾ। ਮਤਲਬ ਕਿ ਕਹਿੰਦੇ ਨੇ ਸੂਟ ਸਿਉਣੇ ਸੌਖੇ ਨੇ, ਪਰ ਦੇੜ ਦੜਾਈ ਕਰਨੀ ਬਹੁਤ ਜ਼ਿਆਦਾ ਔਖੀ ਆ, ਕਿਉਂਕਿ ਦੇੜਨਾ ਵੀ ਬਹੁਤ ਮਤਲਬ ਕਿ ਮੁਸ਼ਕਲ ਨਾਲ ਦਿੜਦਾ, ਹਨਾ। ਹੁਣ ਸਾਰੀ ਇਹ ਸਿਲਾਈ ਆਪਾਂ ਨੇ ਲਗਾ ਲਈ ਆ, ਹਨਾ, ਇਹ ਸਾਰੀ ਸਿਲਾਈ ਲਗਾ ਲਈ ਹੈ, ਤੇ ਇਹ ਜਿਹੜੀ ਸਾਰੀ ਸਿਲਾਈ ਹੈ ਧੁਰ ਤੱਕ, ਇਹਨੂੰ ਆਪਾਂ ਦੇੜਾਂਗੇ, ਹਨਾ। ਤੇ ਬਾਕੀ ਜੀ ਜਦੋਂ ਇਹ ਐਨ ਸੈੱਟ ਹੋ ਗਿਆ, ਮਤਲਬ ਕਿ ਠੀਕ ਠਾਕ ਹੋ ਗਿਆ, ਤਰਪਾਈ ਵਗੈਰਾ ਕਰਕੇ ਫੇਰ ਆਪਣੇ ਪਾਣ ਯੋਗ ਹੋ ਜੂ ਇਹ ਸੂਟ। ਤੇ ਸੂਟ ਪੂਰਾ ਵਧੀਆ ਸੀ, ਹਨਾ। ਇਹ ਬਣਿਆ ਸੀ ਮੇਰਾ ਸੂਟ ਤਿੰਨ ਹਜ਼ਾਰ ਦਾ। ਤੇ ਦੁਪੱਟਾ ਵੀ ਬਹੁਤ ਸੋਹਣਾ ਇਹਦੇ ਨਾਲ, ਬਹੁਤ ਸੋਹਣਾ ਦੁਪੱਟਾ ਹੈ, ਤੇ ਹੈਂਡ ਵਰਕਿੰਗ ਦੀ ਕਢਾਈ ਹੈ, ਤੇ ਗਰਮੀ 'ਚ ਪਾਉਣ ਵਾਲਾ ਸੂਟ ਹੈ ਇਹ, ਮਤਲਬ ਕਿ ਗਰਮੀ 'ਚ ਮਾੜਾ ਮੋਟਾ ਫੰਕਸ਼ਨ ਹੋਵੇ ਉੱਦਾਂ ਪੈ ਜਾਂਦਾ, ਹਨਾ। ਤੇ ਨਾਲ ਇਹਦਾ ਹੈਗਾ ਸੀ ਮਸਲੀਨ ਕਾਟਨ ਦਾ ਦੁਪੱਟਾ, ਉਹ ਵੀ ਬਹੁਤ ਸੋਹਣਾ ਹੈ। ਤੁਹਾਨੂੰ ਜਦੋਂ ਸੂਟ ਪੂਰਾ ਐਨ ਆਪਣਾ ਠੀਕ ਹੋ ਗਿਆ ਫਿਰ ਦਿਖਾਉਂਦੇ ਹਾਂ।
ਤੇ ਲੋ ਜੀ, ਆਪਾਂ ਲੱਗੇ ਸੀ ਹੁਣ ਸਿਲਾਈ ਕਰਨ, ਹਨਾ। ਮਤਲਬ ਕਿ ਜੋ ਆਪਣੀ ਪਹਿਲਾਂ ਮੈंने ਜੋ ਸਿਲਾਈ ਲਵੇ ਲਵੇ ਉਹ ਤੋਂ ਇੱਕ ਇੱਕ ਡੇਢ ਡੇਢ ਇੰਚ ਖੋ ਸਵਾ ਕੁ ਇੱਕ ਇੰਚ ਖੋਲ ਲਿਆ ਸੀ ਮੈਨੇ, ਤੇ ਸਾਰਾ ਖੋਲ ਕੇ, ਹਨਾ, ਸਿਲਾਈ ਲਗਾ ਦਿੱਤੀ ਸੀ। ਤੇ ਬਾਅਦ ਦੇ ਵਿੱਚੋਂ ਫਿਰ ਮੈਂ ਜਦੋਂ ਸਿਲਾਈ ਸੀ, ਮਤਲਬ ਕਿ ਕਮੀਜ਼ ਤੰਗ ਸੀ, ਉਹ ਸਿਲਾਈ ਮੈਂ ਦੇੜ ਦਿੱਤੀਆਂ ਸੀ ਸਾਰੇ ਹੌਲੀ ਹੌਲੀ ਕਰਕੇ, ਹਨਾ।
ਤੇ ਜੇ ਮੈਂ ਪਹਿਲਾਂ ਦੇੜਦੀ ਸੀ ਤੇ ਫਿਰ ਪਤਾ ਨਹੀਂ ਸੀ ਲੱਗਣਾ ਵੀ ਕਿੰਨਾ ਕੁ ਖੁੱਲ੍ਹਾ ਕਰਨਾ ਕਮੀਜ਼, ਹੈ ਨਾ। ਅਤੇ ਇਸ ਲਈ ਫਿਰ ਮੈਂ ਬਾਅਦ ਚੋਂ ਉਧੇੜ ਦਿੱਤੀ ਤੀ ਅਤੇ ਸਾਰਾ ਕਮੀਜ਼ ਆਪਣਾ ਸਾਰਾ ਤਕਰੀਬਨ ਤਿਆਰ ਹੋ ਗਿਆ ਸੀ। ਅਤੇ ਫਿਰ ਮੈਂ ਲੱਗ ਗਈ ਤੀ ਸਲਾ ਆਹ ਤਰਪਾਈ ਕਰਨ। ਮੈਂ ਕਿਹਾ ਚੱਲ ਤਰਪਾਈ ਦਾ ਕੰਮ ਵੀ ਨਿਬੇੜ ਦਿੰਦੀ ਹਾਂ, ਹੈ ਨਾ। ਉਹ ਕਹਿੰਦੇ ਹੁੰਦੇ ਨੇ, ਹੈ ਨਾ, ਘਰ ਦੇ ਟੇਲਰ ਦੀ ਤਾਂ ਮੌਜ ਬਥੇਰੀ ਹੁੰਦੀ ਹੈ, ਹੈ ਨਾ, ਜਦੋਂ ਘਰ ਦਾ ਟੇਲਰ ਹੋਵੇ। ਅਤੇ ਲਓ ਜੀ, ਆਪਣਾ ਸਾਰਾ ਕੰਮ ਨਿਬੜ ਗਿਆ ਸੀ। ਫਿਰ ਮੈਂ ਲੱਗ ਗਈ ਸੀ ਅੰਦਰੋਂ ਝਾੜੂ ਵਗੈਰਾ ਕੱਢਣ, ਹੈ ਨਾ। ਅਤੇ ਸਾਰੀ ਚੱਕ ਧਰ ਕਰਨ ਲੱਗ ਗਈ ਸੀ। ਬੱਚੇ ਦੀ ਕਿਤਾਬਾਂ ਵਗੈਰਾ ਪਈਆਂ ਸੀ ਖਿਲਰੀਆਂ ਬੈੱਡ 'ਤੇ, ਅਤੇ ਉਹ ਸਾਂਭੀਆਂ, ਅਤੇ ਨਾਲ ਹੀ ਮੈਂ ਜੋ ਮਾੜੀ ਮੋਟੀ ਲੀਰ ਕਤਾਰ ਖਿੰਡੀ ਪਈ ਸੀ ਉਹ ਸਾਰੀ ਚੱਕੀ, ਹੈ ਨਾ। ਅਤੇ ਬਾਕੀ ਮੈਂ ਕਿਹਾ ਚੱਲ ਜਿਹੜੀਆਂ ਡਰੈਸਾਂ ਨੇ ਇਹ ਧੋਣ ਵਾਲੀਆਂ ਮੈਂ ਬਾਹਰ ਮਸ਼ੀਨ 'ਤੇ ਰੱਖ ਦਿੰਦੀ ਹਾਂ, ਹੈ ਨਾ। ਅਤੇ ਬਾਕੀ ਜੋ ਸਾਂਭਣ ਵਾਲੀ ਡਰੈਸ ਆ ਉਹ ਮੈਂ ਇੱਕ ਪਾਸੇ ਰੱਖ ਦਿੰਦੀ ਹਾਂ, ਬੱਚੇ ਨੇ ਅਗਲੇ ਦਿਨ ਸਕੂਲ 'ਚ ਪਾ ਕੇ ਜਾਣੀ ਸੀ ਡਰੈਸ, ਹੈ ਨਾ। ਅਤੇ ਮਨਿੰਦਰ ਦੀ ਜੋ ਨੀਲੀ ਪੈਂਟ ਹੈ ਉਹ ਇੱਕ ਫਟੀ ਪਈ ਆ, ਹੈ ਨਾ। ਮੈਂ ਕਿਹਾ ਚਲੋ ਇਹ ਨਹੀਂ ਕਿਸੇ ਨੂੰ ਦੇ ਦਾਂਗੇ, ਨਹੀਂ ਗਿੱਜਰ ਵਗੈਰਾ ਚਲਾ ਦਾਂਗੇ, ਹੈ ਨਾ। ਅਤੇ ਲਓ ਜੀ, ਸਾਰੀ ਚੱਕ ਧਰ ਆਪਣੀ ਹੋ ਗਈ ਸੀ ਅਤੇ ਭਾਂਡੇ ਵਗੈਰਾ ਸਾਰੇ ਮੈਂ ਚੱਕ ਕੇ ਜੂਠੇ ਬਾਹਰ ਹੀ ਧਰਤੇ ਸੀ, ਬੱਚਿਆਂ ਦੇ ਬੈਗ ਇੱਕ ਪਾਸੇ ਧਰਤੇ ਸੀ, ਹੈ ਨਾ। ਅਤੇ ਕੰਮ ਤਾਂ ਬਹੁਤ ਜ਼ਿਆਦਾ ਸੀ, ਹੈ ਨਾ। ਅਤੇ ਲਓ ਜੀ, ਸਾਰੇ ਕੰਮ ਆਪਣੇ ਹੋ ਗਏ ਨੇ। ਸਰਦਾਰ ਜੀ ਦੀ ਸ਼ਰਟ ਹੈ, ਨਾ, ਮੋਟੀ, ਮੈਂ ਕਿਹਾ ਹੁਣ ਸਰਦਾਰ ਜੀ ਨੇ ਪਾਉਣੀ ਨਹੀਂ ਹੈਗੀ, ਇਹਦੀ ਤੈਅ ਲਗਾ ਕੇ ਅਲਮਾਰੀ 'ਚ ਧਰ ਦਿੰਦੇ ਹਾਂ, ਬਾਅਦ ਦੇ ਵਿੱਚੋਂ ਸਾਂਭ ਦਾਂਗੇ, ਹੈ ਨਾ।
ਇੱਧਰ ਮੇਰੇ ਏਡੀ ਪਏ ਨੇ ਤੇ ਇਹ ਥੋੜ੍ਹੇ ਜਿਹੇ ਬੁਖਾਰ ਚੜ੍ਹਨ ਵਾਲੇ ਤੇ ਸੁੱਤੇ ਜਿਹੇ ਪਏ ਨੇ, ਤੇ ਹੁਣ ਰਾਤ ਵੀ ਹੋਣ ਵਾਲੀ ਆ।
ਤੇ ਲਓ ਜੀ, ਸਾਰਾ ਕੰਮ
ਤੇ ਇੱਧਰ ਮਾਂ ਦੀ ਭਾਂਡੇ ਤੇ ਬਾਅਦ ਚ ਬਣਾਉਂਗੀ ਰੋਟੀ। ਸਬਜ਼ੀ ਕਿਹਦੀ ਬਣਾਉਂਗੀ ਅੰਮਾ?
ਤੇਰੀ ਸੁੱਕੇ ਆਲੂ, ਸਾਡੀ ਪਈ ਆ ਮੂੰਗੀ ਛੋਲਿਆਂ ਦੀ ਦਾਲ। ਤੈਂ ਕਾਹਦੇ ਨਾਲ ਖਾਣੀ ਆ?
ਬਸ ਠੀਕ ਆ। ਸੁੱਕੇ ਆਲੂ ਨਾਲ ਹੀ ਖਾਣੀ ਸੀ।
ਸੁੱਕੇ ਆਲੂਆਂ ਨਾਲ? ਬਸ ਫਿਰ ਸੁੱਕੇ ਆਲੂ ਬਣਾਉਂਗੀ। ਬਸ ਮੈਂ ਲੱਗਦੀ ਆ ਰੋਟੀ, ਠੀਕ ਆ, ਭਾਂਡੇ ਮਾਂਜ ਲਾ।
ਚੱਲ ਠੀਕ ਆ ਫਿਰ। ਠੀਕ ਆ, ਠੀਕ।
ਤੇ ਲਓ ਜੀ, ਇਸ ਤੋਂ ਬਾਅਦ ਲੱਗ ਗਈ ਸੀ ਮੈਂ ਰੋਟੀ ਬਣਾਉਣ, ਹੈ ਨਾ। ਦਾਲ ਆਪਣੀ ਬਣੀ ਪਈ ਸੀ, ਬੱਚਿਆਂ ਵਾਸਤੇ ਬਣਾਤੇ ਸੁੱਕੇ ਆਲੂ। ਅਤੇ ਬੱਚਿਆਂ ਨੂੰ ਕਿਹਾ ਮੈਂ ਤੁਸੀਂ ਰੋਟੀ ਖਾ ਲਓ, ਹੈ ਨਾ, ਸਰਦਾਰ ਜੀ ਜਦੋਂ ਆਉਣਗੇ ਤੇ ਫਿਰ ਮਤਲਬ ਕਿ ਨਹਾ ਨੂਹ ਕੇ ਫਿਰ ਖਾਣਗੇ। ਤੇ ਲਓ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ। ਜੇਕਰ ਵੀਡੀਓ ਵਧੀਆ ਲੱਗੀ ਹੋ, ਚੈਨਲ ਨੂੰ ਲਾਈਕ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਮਿਲਦੇ ਕੱਲ੍ਹ ਹੋਰ ਬਲੌਗ ਨਾਲ।